ਆਹਾ। ਹਾਂਜੀ, ਕਿੱਦਾਂ ਮਿੱਤਰੋ, ਕੀ ਹਾਲ ਚਾਲ ਹੈ ਤੁਹਾਡਾ? ਤੇ ਆਪਣੇ YouTube channel ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਤੇ ਮਿੱਤਰੋ, ਅੱਜ ਚੱਲੇ ਆਪਾਂ ਪਿੰਡ ਸਮਾਣਾ ਤਵੀਆਂ ਮੁਕਾਬਲੇ ਲੈ ਕੇ ਟਰੈਕਟਰ ਆਪਣੇ ਹਲਵਾਰਾ ਫੀਅਟ ਕਲੱਬ। ਤੇ ਮਿੱਤਰੋ, ਅੱਜ ਚੱਲਦੇ ਆ, ਤੁਰਨ ਲੱਗੇ ਸੀ ਹਲਵਾਰੇ ਤੋਂ ਤੇ ਮਿਲਦੇ ਆ ਰਾਹ ਤੇ, ਦਿਖਾਉਣਾ ਤੁਹਾਨੂੰ ਮੇਲਾ ਚੱਲ ਕੇ। ਤੇ ਟਰੈਕਟਰ ਲੈ ਕੇ ਚੱਲੇ ਆ ਦੋ ਆਪਾਂ, ਬਲੂ ਫੀਅਟ ਤੇ 5500 ਸੈਂਪਲਾਂ ਲਈ ਤੇ ਬਲੂ ਫੀਅਟ ਜਗਾੜੂਆਂ ਲਈ। ਚਲੋ ਮਿੱਤਰੋ, ਚੱਲਦੇ ਆ ਫਿਰ। ਕੀ ਤੋਂ ਜੱਗੀ ਤੋਂ ਵੱਧ ਜਾਣਾ ਤੇਰੇ ਚ? ਜੱਗੀ ਕੀ ਕਹਿੰਦਾ, ਤੇਥੋਂ ਵੱਧ ਜਾਣਾ ਕਹਿੰਦਾ।
ਚੱਲ ਜੱਗੀ ਚੱਕ ਘੋਲ ਲੋ ਫਿਰ, ਦੇਖੀ ਜਾਊ ਪਹਿਲਾਂ ਕਰਾ ਦੇ ਫਾਈਟ। ਆਹ ਇੱਥੇ ਗਰਾਊਂਡ ਹੈਗੀ ਆ, ਤਿਆਰ ਆ, ਚਲੋ।
ਉਧਰ ਨੂੰ ਵੱਡੀ, ਉਧਰ ਨੂੰ। ਕੀ ਮਿੱਤਰੋ, ਲੱਦਣ ਲੱਗਿਆ ਟਰੈਕਟਰ ਟਰਾਲੀ 'ਚ। ਉਹ ਚੱਲੀ ਮੈਡਮ। ਮਿੱਤਰੋ, ਲੱਗਿਆ ਤੁਰਨ 28 ਵਾਲਾ ਮੇਲਾ। ਮਿੱਤਰੋ, ਇੱਥੋਂ ਟਾਸਕ ਔਖਾ ਟਰੈਕਟਰ ਕੱਢਣ ਵਾਲਾ। ਇੱਥੋਂ ਬਹੁਤ ਔਖੀ ਮੁੜਦੀ ਆ ਟਰਾਲੀ। ਚੱਕੋ ਮਿੱਤਰੋ, ਤੇਲ ਪਵਾ ਲਿਆ, ਟੈਂਕੀ ਕਰ ਲਈ ਫੁੱਲ, ਹੁਣ ਜਾ ਕੇ ਉੱਥੇ ਖੜਾਂਗੇ।
ਪੈਰ ਮਾਰ ਗਿਆ ਓਏ।
ਹਾਂਜੀ ਮਿੱਤਰੋ, ਮੇਲੇ ਤੋਂ ਆ ਗਏ ਮੋਰਿੰਡੇ ਸ਼ਹਿਰ। ਮੋਰਿੰਡੇ ਸ਼ਹਿਰ ਕੀ ਕਰਨਾ ਹੈ, ਤੁਹਾਨੂੰ ਦਿਖਾਉਂਦੇ ਆ ਚੰਦ ਕੁ ਮਿੰਟਾਂ ਤੱਕ। ਮਿੱਤਰੋ, ਆਹ ਬੰਦੇ ਨੂੰ ਲੈਣ ਗਏ ਸੀ ਮੋਰਿੰਡੇ ਅਸੀਂ, ਇਹ ਬੱਸ ਚੜ੍ਹ ਕੇ ਆਇਆ। ਕਹਿੰਦੇ ਜਿਹਦੇ ਅੱਗ ਹੋਵੇ ਉਹ ਬੱਸ ਚੜ੍ਹ ਕੇ ਆਇਆ ਵਾ, ਹਨਾ ਬਾਈ? ਚੈਂਪੀਅਨ ਕਹਿੰਦੇ ਪਹੁੰਚ ਗਿਆ, ਪਹਿਲੀ ਵਾਰ ਬੱਸ ਚੜ੍ਹਿਆ, ਉਹ ਵੀ ਇੰਨੀ ਦੂਰ ਕੱਲਾ ਹਨਾ।
ਜ਼ਿੰਦਗੀ 'ਚ ਪਹਿਲੀ ਵਾਰ ਬੱਸ ਚੜਿਆ। ਹਾਂ। ਹਾਂ।
ਜਵਾਕ ਘਰਦਿਆਂ ਦਾ ਫਿਕਰ ਚ ਪੈ ਗਿਆ ਉਹ ਕਹਿੰਦਾ ਕੰਮ ਕਹਿੰਦਾ ਘਰਦਿਆਂ ਦਾ। ਜਵਾਕ ਆ ਗਿਆ ਮੋਰਿੰਡੇ। ਹਾਂਜੀ ਮਿੱਤਰੋ, ਵੇਟ ਪਾਉਣ ਲੱਗੇ ਆ। ਰੁਕ ਗਿਆ, ਰੁਕ ਗਿਆ, ਰੁਕ ਗਿਆ, ਰੁਕ ਗਿਆ।
ਉਹ ਬਾਈ ਖੜਾ ਹੈ, ਲੱਤ ਮਾਰ ਪਰੇ ਡਿੱਪਣੀਆਂ।
ਮਿੱਤਰੋ, ਆ ਗਿਆ ਆਪਣਾ ਸੈਂਪਲ ਵਾਲਾ ਹਾਲੈਂਡ 5500 ਹਲਵਾਰਾ ਫੀਅਟ।
ਉਧਰ ਗੈਂਗ ਬੋਰ ਤੋਂ ਆਉਂਦੀ ਉਧਰ।
ਆਹ ਟਰੈਕਟਰ ਆ ਗਿਆ, ਉਹ ਗੈਂਗ ਆਉਂਦੀ ਆਪਣੀ ਸਾਰੀ। ਅੱਧੀ ਗੈਂਗ ਆ ਫਿਰਦੀ ਆ। ਮਿੱਤਰੋ, ਆ ਗਏ ਟਰੈਕ 'ਚ। ਹੁਣ ਹੋਊਗੀ ਹੁੱਕ ਦੀ ਮਿਹਨਤੀ।
ਹਾਂਜੀ ਮਿੱਤਰੋ, ਪਾਉਣ ਲੱਗਿਆ ਪਾਣੀ ਹੁਣ। ਪਾਣੀ ਭਰਨ ਲੱਗਿਆ ਟਰੈਕਟਰ 'ਚ। ਇਹਦੇ ਪਹਿਲਾ ਰਾਉਂਡ ਹੀ ਆ ਇਹਦਾ, ਪਹਿਲੀ ਟਾਈ ਨਿਕਲੀ ਵੀ ਇਹਦੀ, ਪਹਿਲਾਂ ਹੀ ਚੱਲੂ ਸਾਰਿਆਂ ਤੋਂ। ਹਾਂਜੀ ਮਿੱਤਰੋ, ਪਾਣੀ ਪੂਣੀ ਭਰ ਲਿਆ, ਕੰਮ ਕਰਤਾ ਫਿੱਟ। ਇਹ ਖੜੀ ਆ ਗੈਂਗ ਆਪਣੀ ਸਾਰੀ।
ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਹੈ। ਹਲਵਾਰਾ ਫੀਅਟ ਕਲੱਬ ਵਾਲੇ ਪੁੱਜੇ ਹੋਏ ਨੇ, ਜਿੰਨੇ ਵੀ ਭਰਾ ਸਾਡੇ ਪੁੱਜੇ ਨੇ, ਧੰਨਵਾਦ ਆ। ਪਹਿਲੇ ਪਾਏ ਟਰੈਕਟਰ ਤਵੀਆਂ ਦੀ ਗੱਲ ਕਰੀਏ ਤਾਂ ਕਹਿੰਦੇ ਰਾਜੂ ਮਾਹਣ ਮਾਜਰੀ ਦਾ ਨਾਂ ਚੱਲਿਆ ਮੇਰੇ ਵੀਰੋ, ਜਸਵੀਰ ਖੱਜੇ ਵਰਗੇ ਦੀਆਂ ਗੱਲਾਂ ਚੱਲੀਆਂ ਨੇ, ਪਰਮ ਕੌਂਦਲ ਵਰਗੇ ਦੀਆਂ ਗੱਲਾਂ ਨੇ ਮੇਰੇ ਵੀਰੋ। ਕਹਿੰਦੇ ਵੀ ਟਰੈਕਟਰ ਤਵੀਆਂ ਦੇ ਇਤਿਹਾਸ ਦੀਆਂ ਵੱਡੀਆਂ ਗੱਲਾਂ ਨੇ।
ਜੀ ਮਿੱਤਰੋ, ਹੁੱਕ ਦੀ ਮਿਣਤੀ ਹੋ ਚੁੱਕੀ ਆ ਤੇ ਟਰੈਕਟਰ ਚੱਲਣ ਲਈ ਤਿਆਰ ਆ ਬਿਲਕੁਲ। ਹਾਂਜੀ ਮਿੱਤਰੋ, ਟਰੈਕਟਰ ਚੱਲਣ ਲੱਗਿਆ ਆਪਣਾ ਤੇ ਆਜੋ ਤੁਹਾਨੂੰ ਦਿਖਾਉਂਦੇ ਆ ਵੀਡੀਓ ਟਰੈਕਟਰ ਦੀ। ਤੇ ਟਰੈਕ ਰੈਡੀ ਆ। ਮਿੱਤਰੋ, ਲੱਗਿਆ ਹੁਣ ਤਵੀਆਂ ਟਰੈਕਟਰ ਮਗਰ ਆਪਣੇ ਤੇ ਤਵੀਆਂ ਮਗਰ
ਸਾਡੇ ਦਰਮਿਆਨ ਸਰਦਾਰ ਸੁਖਬੀਰ ਸਿੰਘ ਜਿਹੜੇ ਪਹੁੰਚੇ ਹੋਏ ਹੈ, ਵੱਡਾ ਧੰਨਵਾਦ ਕਰਦੇ ਹੈ।
ਬਾਈ ਜੀ, ਟਰੈਕ ਬਣਾਉਣ ਵਾਲੇ ਨੋਟ ਕਰੋ ਜੀ। ਯੁਵਰਾਜ ਜੀ।
ਟਰੈਕਟਰ ਚੱਲਣ
ਬਾਈ ਜੀ, ਟਰੈਕ ਬਣਾਉਣ ਵਾਲੇ ਵੀਰਾਂ ਨੂੰ ਆਪਾਂ ਪਹਿਲਾਂ ਰਿਕੁਐਸਟ ਕਰੀਏ, ਜਦੋਂ ਭੁਪਿੰਦਰ ਹਲਵਾਰਾ ਫੀਅਟ ਗਰੁੱਪ ਦੇ ਪਹਿਲੇ ਟਰੈਕਟਰ ਨੂੰ ਲੈ ਕੇ ਆ ਰਹੇ ਨੇ ਸਾਡੇ ਵੀਰ ਇੰਦਰ, ਸਾਡੇ ਵੀਰ ਧੂਰਕੋਟੀਏ ਦਾ ਨਾਲ
ਜਿਹੜੇ ਬਹਿ ਜਾਓ, ਜਿਹਨਾਂ ਦੀ ਨਹੀਂ ਡਿਊਟੀ ਬਹਿ ਜਾਓ। ਲੱਪੂ ਉਰੇ ਆ ਜਾ ਮੇਰਾ ਵੀਰ ਬਣ ਕੇ, ਬਾਕੀ ਬਹਿ ਜਾਓ, ਬਹਿ ਜਾਓ ਮਾੜਾ ਜਿਹਾ।
ਬਾਈ ਪਾਸੇ ਦੀਆਂ ਬੇਨਤੀ ਯਾਰ, ਬੰਦੇ ਅੰਦਰ ਨਾ ਭੇਜੋ। ਬਾਈ ਜੀ, ਜਦੋਂ ਵੀ ਜਿਹੜੇ ਟਰੈਕਟਰ ਦਾ ਮੈਚ ਹੋ ਜਾਂਦਾ, ਉਹਦੇ ਨਾਲ ਦੇ ਸਾਰੇ ਵੀਰ ਗਰਾਊਂਡ ਤੋਂ ਬਾਹਰ। ਇਹ ਸਾਰੇ ਵੀਰ ਕਿਰਪਾ ਕਰਕੇ ਸਾਡੀ ਰਿਕੁਐਸਟ ਨੂੰ ਮੰਨ ਲੈਣ। ਜਦੋਂ ਵੀ ਸਾਡਾ ਮੈਚ ਹੋਊਗਾ ਤਾਂ ਤੁਸੀਂ ਨਾਲ ਦੀ ਨਾਲ ਗਰਾਊਂਡ ਤੋਂ ਬਾਹਰ।
ਲਾਡੀ, ਪਹਿਲਾ ਟਰੈਕਟਰ ਚੱਲਣ ਲੱਗਾ, ਮਾੜੀ ਜਿਹੀ ਇੱਕ ਗੱਲ ਸੁਣ ਜਾ ਮੇਰਾ ਭਰਾ ਬਣ ਕੇ। ਭੁੱਪੀ ਨੇ ਵੀ ਆਖਿਆ, ਬਾਕੀ ਟਰੈਕਟਰ ਵਾਲੇ ਨੇ ਵੀ ਆਖਿਆ, ਮਾੜੀ ਗੱਲ ਸੁਣ ਕੇ ਜਾਈਂ।
ਭੁੱਪੀ ਉਰੇ ਲਿਆ ਨੇ ਸਟਾਰਟਿੰਗ ਪੁਆਇੰਟ ਤੇ,
ਕਿਉਂਕਿ ਆਪਾਂ ਫੇਰ ਇੱਕ ਚੱਲ ਗਿਆ, ਰੂਲ ਸਾਰਿਆਂ ਲਈ ਬਰਾਬਰ ਰੱਖਣੇ ਨੇ ਜਿਹਨਾਂ ਦੀ।
ਉੱਥੇ ਵੀਰ ਕਿਰਪਾ ਕਰਕੇ ਥੋੜਾ ਤੁਰ ਫਿਰ ਕੇ ਮੇਲਾ ਦੇਖਿਓ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਚੜ੍ਹਦੀ ਕਲਾ ਵਾਲੇ ਜੈਕਾਰੇ ਦੇ ਵਿੱਚ ਸਾਂਝ ਫਤਿਹ ਦੀ ਪਾਈ ਹੈ। ਤੀਸਰਾ ਖੇਡ ਮੇਲਾ ਹੈ।
ਹਾਂਜੀ ਮਿੱਤਰੋ, ਟਰੈਕਟਰ ਸਟਾਰਟ ਹੋਣ ਲੱਗਿਆ ਵਾ।
ਮਾੜਾ ਦੱਸ ਦੇ ਯੁਵਰਾਜ, ਕਿਹਨਾਂ ਨੂੰ ਬੁਲਾਉਣਾ ਹੈ?
ਉਰੇ ਵੀਰੇ ਬਹੁਤਾ ਇਕੱਠ ਨਾ ਕੀਤਾ ਜਾਵੇ ਪਲੀਜ਼, ਹੱਥ ਬੰਨ੍ਹ ਕੇ। ਆਵੇਗਾ ਜਹਾਜ਼ਾਂ।
ਹਾਂਜੀ ਮਿੱਤਰੋ, ਲਿਆਏ ਗਰਾਊਂਡ 'ਚ ਟਰੈਕਟਰ ਨੀਲਾ ਫੀਅਟ ਆਪਣਾ, ਹੁੱਕ ਦੀ ਮਿਣਤੀ ਹੋ ਰਹੀ ਆ।
ਸਪੋਰਟਸ ਕਲੱਬ ਦੀਆਂ ਗੱਲਾਂ ਨਾਲ ਜੱਗੀ ਰਾਮੋਵਾਲੀਆ, ਹਰਪ੍ਰੀਤ ਰਾਏਸਰ ਯਾਰ, ਸਾਡੇ ਭਾਈ ਵਾਲੇ ਦਾ ਧੰਨਵਾਦ ਆ ਭਰਾਵਾਂ ਦਾ।
ਹਾਂਜੀ ਮਿੱਤਰੋ, ਲੱਗੇ ਆ ਪਾਣੀ ਪਾਉਣ। ਉਧਰ ਜੱਗੀ ਹੁਣੀ ਰੀਲਾਂ ਬਣਾਈ ਜਾਂਦੇ ਆ।
ਭਾਈ ਜੀ, ਸੁੱਖਾ ਤੇ ਹਾ ਕਿਉਂ ਨਹੀਂ ਆ ਰਿਹਾ? ਹੁਣ ਆਵੇ ਨਾ।
ਨਾਲ ਸਾਡਾ ਵੀਰ ਪੀਤੇ ਵੀ ਵਿਸ਼ੇਸ਼ ਤੌਰ ਤੇ ਆਏ ਹੋਏ ਆ, ਸਾਡੇ ਭਰਾਵਾਂ ਦਾ ਬਹੁਤ ਬਹੁਤ ਸਤਿਕਾਰ।
ਲਓ ਜੀ, ਜੱਗੀ ਵੀਰਾ ਪਾਈ ਜਾਂਦਾ ਪਾਣੀ। ਇਧਰ ਮੇਨ ਕੋਚ ਸਾਹਿਬ ਆ ਫਿਰਦੇ ਆ ਵਿਹਲੇ।
ਯਾਰ ਨਾਲ ਕਰਮਦੀਪ ਮਨੈਲਾ ਕਹਿੰਦੇ।
ਧੰਨਵਾਦ ਜਿਹੜਾ ਗੀਤ ਆ ਰਿਹਾ ਇੰਦਰਜੀਤ ਜੈਣੀਆਂ, ਪ੍ਰੀਤਾ ਮਾਵੀ, ਸਾਰੇ ਸਾਡੇ ਵੀਰ ਨੇ, ਇਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ।
ਜੀ ਪਾਈ ਜਾਂਦੇ ਆ ਪਾਣੀ ਪੂਣੀ,
ਸਾਰੇ ਬਾਹਰ ਚਲੇ ਆਓ। ਜਿਹੜੇ ਪੰਜ ਬੰਦੇ ਟਰੈਕ ਬਣਾਉਣਾ ਉਹ ਰਹਿਣਗੇ, ਬਾਕੀ ਸਾਰੇ ਬਾਹਰ ਹੋ ਜਾਓ ਯਾਰ।
ਕੋਚ ਹੁਣੀ ਵਿਹਲੇ ਖੜੇ ਆ।
ਸਟੇਜ ਤੇ ਜਿਹੜੇ ਪਹਿਲਾ ਨਾਮ ਲੱਖਾ ਜਿਹੜਾ ਹੁਣ ਮੈਚ ਸ਼ੁਰੂ ਹੋਣਾ ਹੈ।
ਲਓ ਜੀ,
ਵੱਡੇ ਵਜਨ ਦਾ ਮੇਲਾ ਯਾਰ, ਸਾਰੇ ਬਾਹਰ ਕਰਦੇ, ਕੋਈ ਬੈਠਾ ਵੀ ਨਹੀਂ ਚਾਹੀਦਾ ਗਰਾਊਂਡ 'ਚ।
ਪਾਣੀ ਪਈ ਜਾਂਦਾ, ਤਿਆਰੀ ਆ ਟਰੈਕਟਰ ਦੀ ਪੂਰੀ।
ਭਾਈ ਆਪਾਂ ਟਾਈਮ ਨਹੀਂ ਲਾਉਣਾ, ਲਾਡੀ ਲਾਉਂਦਾ। ਲਾਡੀ ਮੈਚ ਤੇਰੇ ਕੋਲ ਹੈ।
ਮਾਜਰਾ ਸਾਡੇ ਤੋਂ ਬੜੇ ਲੰਮੇ ਟਾਈਮ ਤੋਂ ਕਦੇ ਟਰੈਕਟਰ ਟੋਚਨਾਂ ਦੇ ਨਾਲ, ਕਦੇ ਤਵੀਆਂ ਦੇ ਨਾਲ ਜੁੜਿਆ ਹੋਇਆ ਸਾਡਾ ਵੀਰ ਉਸ
ਲਓ ਵੀ ਮਿੱਤਰੋ, ਪਾ ਲਿਆ ਪਾਣੀ, ਹੁਣ ਕਰਦੇ ਆ ਪਰੇ ਟਰੈਕਟਰ, ਫਿਰ ਜਦੋਂ ਨੰਬਰ ਆਊਗਾ ਚਲਾਵਾਂਗੇ।
ਯਾਰ ਕਮੇਟੀ ਵਾਲੇ ਹੁਣ ਬਾਹੋਂ ਫੜ ਫੜ ਕੇ ਬਾਹਰ ਕੱਢ ਕੇ ਫਿਰ ਫਾਇਦਾ ਕੋਈ ਹੈ ਯਾਰ?
ਕਰ ਲਿਆ ਸਟਾਰਟ, ਪਰੇ ਕਰਕੇ ਕਢਾਉਣੇ ਆ, ਜਦੋਂ ਨੰਬਰ ਆਊ ਫਿਰ ਚਲਾਵਾਂਗੇ।
ਵੀਰ ਬਣ ਕੇ ਯਾਰ ਬਾਹਰ ਆ ਜੀ। ਜਦੋਂ ਆਪਣਾ ਕੋਈ ਰੋਲ ਨਹੀਂ ਇੱਥੇ ਮੇਲੇ ਦੇ ਵਿੱਚ, ਜਿਹਦਾ ਟਰੈਕਟਰ ਚੱਲਣਾ ਉਹਦੇ ਚਾਰ ਪੰਜ ਬੰਦੇ ਰਹਿਣ, ਬਾਕੀ ਯਾਰ ਬਾਹਰ ਆ ਜਾਓ।
ਆਹ ਖੜੀ ਆਪਣੀ ਗੈਂਗ, ਆਹ ਖੜੀ ਆ, ਆਹ ਖੜੇ ਆ, ਕੁਛ ਟਰਾਲੀ ਤੇ ਬੈਠੇ ਆ।
ਭਾਈ ਉਹਨਾਂ ਨੂੰ ਪੁੱਛਿਆ ਜਾਣੀ।
ਕਲੀਅਰ ਕਰ ਦਿਓ। ਬਹੁਤ ਬਹੁਤ ਧੰਨਵਾਦ ਸਮਾਣੇ ਵਾਲਿਓ, ਜਿਉਂਦੇ ਵਸਦੇ ਰਹੋ। ਬਾਬਾ ਨਾਨਕ।
ਨੋਟ ਕਰ ਲਿਓ ਜੀ।
ਲਓ ਵੀ ਮਿੱਤਰੋ, ਸੁੱਖੇ ਢੇਹੇ ਦਾ ਟਰੈਕਟਰ ਚੱਲਣ ਲੱਗਿਆ।
ਇਹ ਸਾਰੇ ਟਰੈਕਟਰਾਂ ਵਾਲੇ ਨੋਟ ਕਰ ਲੈਣ। ਓ ਬੱਲੇ, ਆਓ ਵੀ ਚੱਲਿਆ, ਹਟ ਜਾਓ ਪਾਸੇ, ਹਟ ਜਾਓ ਪਾਸੇ।
ਲਓ ਵੀ ਮਿੱਤਰੋ, ਬਾਈ ਨੇ ਪਾ ਲੀਆਂ ਤਵੀਆਂ, ਚੱਲਿਆ ਟਰੈਕ 'ਚ ਨੂੰ।
ਹਲਵਾਰਾ ਫੀਲਡ, ਭੂਪੀ ਹਲਵਾਰਾ ਭੂਪਾ, ਨਾਲ ਕਹਿੰਦੇ ਇੰਦੂ ਧੂਰਕੋਟੀਆ, ਦਵਿੰਦਰ ਪੰਚ ਵਰਗੇ, ਨਾਲ ਸੁੱਖ ਧਾਲੀਵਾਲ ਵਰਗੇ, ਔਰ ਕਹਿੰਦੇ ਵੱਡੀ ਟੀਮ ਆ।
ਉਹ ਮਗਰ ਆਪਣੀ ਟਰਾਲੀ ਖੜੀ ਆ, ਗੋਪੀ ਹੁਣੀ ਉੱਥੇ ਬੈਠੇ ਆ। ਉਹ ਆਪਣਾ ਮੈਡਮ ਲੱਦਿਆ ਹੈ ਜਿਹਦੇ ਵਿੱਚ।
ਆਨੰਦ ਮਾਣਦਾ ਯਾਰਾਂ ਮਿੱਤਰਾਂ ਦੇ ਨਾਲ ਵੀ ਮਹਿਫਲ ਅੱਜ ਕਹਿੰਦੇ ਪਿੰਡ ਕਹਿੰਦੇ ਵੱਡੀ ਲੱਗੀ ਹੋਈ ਹੈ।
ਡੀਏਵੀ ਕਾਲਜ ਦਾ ਪ੍ਰਧਾਨ ਚੀਮਾ ਪੁੱਜਿਆ, ਧੰਨਵਾਦ ਹੈ।
ਲਓ ਮਿੱਤਰੋ, ਚੱਲਿਆ ਟਰੈਕ 'ਚ
ਬੋਲ ਬੋਲਦੇ ਕਰਾ 911 ਬੋਲਦੇ।
ਉਸ ਤੋਂ ਬਾਅਦ 5911 ਜੌਂਗਾ ਬਲਦੇਵ ਬਾਜਰੀ, ਸੁੱਖਾ ਢੇਹਾ ਦਾ ਬਾਈ ਟਰੈਕਟਰ
ਟਰੈਕਟਰ, ਭੇਜ ਤੇ ਮੱਥੇ।
ਹੁੱਡਾ ਟੋਚਨਾ ਦਾ।
ਲਓ ਵੀ ਪਹੁੰਚ ਗਿਆ ਟਰੈਕ ਤੇ, ਉੱਡਣ ਲਈ ਤਿਆਰ ਆ ਜਹਾਜ਼ ਆਪਣਾ, ਉਡਾਨ ਭਰਨ ਲਈ।
ਇਹ ਕਹਿੰਦੇ ਸ਼ੌਂਕੀ ਟਰੈਕਟਰਾਂ ਦਾ ਜਿਹੜਾ ਪੇਜ ਚੱਲਦਾ ਮੁੰਡੇ ਦਾ, ਉਹ ਕਹਿੰਦੇ ਆਹ ਟਰੈਕਟਰ ਤੇ ਵੱਡਾ ਮਾਣ ਕਰਦਾ ਮੇਰੇ ਅੱਗੇ। ਖਮਾਣੋ ਦੇ ਵਿੱਚ 2017 ਦੇ ਵਿੱਚ ਜਿਹੜਾ ਅਕਤੂਬਰ ਮਹੀਨੇ ਮੇਲਾ ਹੋਇਆ, ਤਾਂ ਜ਼ਿੰਦਗੀ ਦਾ ਪਹਿਲੀ ਵਾਰ ਸਿਟੀ 100 ਮੋਟਰਸਾਈਕਲ ਉੱਥੇ ਜਿੱਤਿਆ ਸੀ ਮੇਰੇ ਵੀਰੋ, ਜਿੱਥੇ ਕਿ 9 ਅਕਤੂਬਰ ਦੀ ਆਪਾਂ ਗੱਲ ਕਰ। ਆਹ ਮੈਚ ਚੱਲਦਾ, ਆਓ ਆਓ ਸਾਹਮਣੇ ਮੇਰੇ ਵੀਰੋ।
ਲਓ ਵੀ ਰੈਡੀ ਆ, ਉਹ ਚਲੋ ਬਈ।
ਇਹ ਕਹਿੰਦੇ ਇਹਨੂੰ
ਫੀਅਟ ਕਹਿੰਦੇ ਨੇ, ਇਹ ਭਾਈ ਰਜੀਵ, ਇਹ ਇਟਲੀ ਦਾ ਬਣਿਆ ਹੋਇਆ, ਰਜੀਵ ਗਾਂਧੀ ਦੇ ਵਿਆਹ ਦੇ ਵਿੱਚ ਆਇਆ ਸੀ।
ਨੀਲਾ ਫੀਟ ਕਹਿੰਦੇ ਨੇ ਪਿਆਰ ਦੇ ਨਾਲ, ਕਹਿੰਦੇ ਗੋਲੀ ਵੀ ਕਹਿ ਦਿੰਦੇ ਆ। ਇਧਰ ਕਹਿੰਦੇ ਗਵਾਲ 7000 ਹੋਰ ਵਾਲਿਆਂ ਦੀ ਫੁੱਲ ਸਪੋਰਟ ਹੈ।
ਹੁਣ ਤੁਸੀਂ ਆਪ ਹਿਸਾਬ ਲਾ ਲਓ। ਇਹ ਫੀਅਟ ਕਹਿੰਦੇ ਰਜੀਵ ਗਾਂਧੀ ਦੇ ਵਿਆਹ ਦੇ ਵਿੱਚ ਆਇਆ ਸੀ, ਇਹਨੂੰ ਸੋਨੀਆ ਗਾਂਧੀ ਦੇ ਭੇਜਿਆ ਨੇ ਭੇਜਿਆ ਭਾਈ, ਇਟਲੀ ਦਾ ਬਣਿਆ ਫਿਰਦਾ।
ਪਰ ਕਹਿੰਦੇ ਪੰਜਾਬ ਦੇ ਵਿੱਚ ਪ੍ਰਦੀਪ ਸਿੰਘ ਧਾਲੀਵਾਲ ਇੱਕ ਜੱਥਾ ਨੇ ਹੁਣ ਇਹਨਾਂ ਦੇ ਕੋਲ ਦੋ ਫੀਅਟ ਨੀਲਾ ਦੇ ਆਉਂਦੇ ਨੇ। ਇਧਰ ਪ੍ਰੀਤਮ ਸੰਧੂ ਹੋਣੀ ਤੇ ਨਾਲ ਸਾਡੇ ਭਰਾ ਕਹਿੰਦੇ ਗਵਾਲ 7000 ਫੋਰ ਵਾਲੇ ਬੱਚੇ ਨੇ। ਇਹਨਾਂ ਵੀਰਾਂ ਦਾ ਧੰਨਵਾਦ ਕਰਦੇ ਆ।
ਹੈਪੀ ਹੈਪੀ ਨਾਗਰਾ, ਅਮਰ ਅਰਸੀ ਨਾਗਰਾ, ਅਮਰ ਨੱਟ, ਇਹਨਾਂ ਵੀਰਾਂ ਦਾ ਧੰਨਵਾਦ ਆ, ਪਿਆਰ ਹੈ ਤਰਨ ਉਹਨਾਂ ਦੇ ਨਾਲ। ਲੈ ਵੀ ਤਰਨ, ਆਹ ਦੇਖ ਸਾਹਮਣੇ ਫੀਅਟ।
ਉਧਰ ਆਮਨਾ ਖੇੜੀ, ਕੇਸਰ ਰੰਧਾਵਾ, ਸੁਖਮਨ ਸੈਂਟਰੀ ਸਾਹਿਬ, ਜਸਵਿੰਦਰ ਚੁੰਨੀ ਤੇ ਸਨੀ ਸਰਹਿੰਦ ਵਰਗੇ ਜੁੜੇ ਨੇ। ਪਰ ਦੂਜੇ ਪਾਸੇ ਤਰਨੀ ਮਾਵੀ ਦੇ ਕਹਿੰਦੇ ਇਟਲੀ ਵਾਲੇ ਸਾਡੇ ਵੀਰ ਦੇ ਨਾਲ ਪੱਕਾ ਇਟਲੀ ਵਾਲੇ ਸੱਕੇ ਜਿਹੜੇ ਦੱਸਿਆ ਜਿਹੜੇ ਆਉਣ ਤੋਂ ਸਾਡੇ ਭਰਾ ਇਟਲੀ ਤੋਂ ਹਾਂ
ਅਰਸ਼ੋਣੀ ਨੇ ਆਉਂਦਾ ਨੇ, ਉਹਨਾਂ ਦਾ ਧੰਨਵਾਦ ਆ। ਆਹ ਵੀ ਟਰੈਕਟਰ ਇਟਲੀ ਤੋਂ ਆਇਆ ਹੋਇਆ ਕਿ ਮਾੜੇ ਬੰਦੇ ਤੇ ਹਰ ਕੋਈ ਰੋਅਬ ਮਾਰੇ, ਤਕੜੇ ਤਾਈ ਬਾਈ ਬਾਈ ਆਖਦੇ ਨੇ ਕਿ ਮਿਹਨਤ ਕਰਕੇ ਜੇ ਕਰੇ ਤਰੱਕੀ, ਬੁਰਾ ਅੰਦਰੋਂ ਉਸ ਨੂੰ ਝਾਕਦੇ ਨੇ ਕਿ ਛਿੱਟੇ ਮਾਰ ਕੇ ਪੰਮਿਆਂ ਜੋ ਆਉਣ ਅੱਗੇ, ਅੱਜ ਕੱਲ ਉਸ ਨੂੰ ਸਮਝਦਾਰ ਆਖਦੇ ਨੇ ਕਿ ਛਿੱਟੇ ਮਾਰ ਕੇ
ਅੱਜ ਕੱਲ੍ਹ ਉਸ ਨੂੰ ਸਮਝਦਾਰ ਰੱਖਦੇ ਨੇ ਜਿਹੜੇ ਛਿੱਟੇ ਮਾਰ ਕੇ ਅੱਗੇ ਆਉਂਦੇ ਆ।
ਹਾਂ।
ਪਰ ਗੱਲ ਕਰਨ ਵਾਲਿਆ ਜਦੋਂ ਤੱਕ ਜੰਗ ਰੱਖਿਓ ਬਈ ਅਸੀਂ ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ।
ਬਾਈ ਸ਼ਾਂਤ ਕਰਕੇ ਵੀ ਸਭ ਨੂੰ ਪਾਰਟੀ ਦਾਂਗੇ, ਆਪਣਾ ਟਰੈਕਟਰ ਚੱਲਦੇ ਆ। ਹਾਂਜੀ ਮਿੱਤਰੋ, ਮੇਲੇ ਤੋਂ ਮੁੜਿਆ ਸੀ ਤੇ ਖਾਣ ਲੱਗਿਆ ਰੋਟੀ। ਤੇ ਬੰਦੇ ਆਪਣੇ ਅੱਧੇ ਟੂਰਨਾਮੈਂਟ ਦੇਖਦੇ ਆ, ਮਤਲਬ ਮੇਲਾ ਦੇਖਦੇ ਆ, ਤੇ ਅਸੀਂ ਚੱਲੇ ਆ ਘਰ ਨੂੰ ਟਰੈਕਟਰ ਲੈ ਕੇ, ਤੇ ਰੋਟੀ ਖਾ ਕੇ ਚੱਲਦੇ ਆ ਫਿਰ ਘਰ ਨੂੰ।
ਦੋਵੇਂ ਵਾਰ ਬੰਦੇ ਪਹਿਲਾਂ ਆ ਗਏ।
ਜਵਾਕ ਜੀ ਦੇਖੋ ਮੁੰਡੇ ਦਾ ਮੂੰਹ ਜੀ। ਇਹਦਾ ਕਮਾਲ ਹੈ, ਇਹਦਾ ਕਮਾਲ ਹੈ। ਹੈਂ, ਹੱਥ ਦਿਖਾਈ, ਹੱਥ
ਦੋ ਵਾਰ ਧੋ
ਕੀਤਾ ਇਹਨੇ ਕੁਛ ਨਹੀਂ, ਸਿਰਫ ਉੱਤੇ ਪਿਆਈ ਸੀ। ਪੱਗ ਪੁੱਗ ਦੇਖ ਲਓ। ਤੇ ਮੁੰਡੇ ਪਹੁੰਚ ਗਏ ਹਲਵਾਰੇ, ਲਾਉਣਾ ਟਰੈਕਟਰ ਘਰੇ ਫਿਰ। ਚੈਂਪੀਅਨ ਕੀ ਹਾਲ ਚਾਲ ਆ?
ਚੈਂਪੀਅਨ ਦਾ ਤਾਂ ਬੁਰਾ ਹੀ ਹਾਲ।
ਐ ਲੱਗਦਾ ਜਿਵੇਂ ਸੁਰਮਾ ਪਾਇਆ ਹੁੰਦਾ, ਦੇਖੀ।
ਹੋ ਜਾਂਦਾ, ਮੂੰਹ ਬੰਦ ਕਰ ਲਾ ਉਹਨਾਂ ਨੂੰ।
ਫਰਮਾ ਅੱਖਾਂ ਚ ਆਉਂਦੇ ਸਾਰੇ ਮੂੰਹ ਤੇ ਹੀ ਆ।
ਸਹੀ ਗੱਲ ਆ।
ਗਾਲਾਂ ਬੜੀਆਂ ਕੱਢਦਾ, ਤੁਹਾਡੇ ਘਰੇ ਦੱਸਣਾ ਆ ਕੇ ਇਹ ਗੱਲ ਮੈਂ।
ਹੁਣ ਬੋਲ, ਹੁਣ ਲੈ, ਹੁਣ ਕੱਢ ਗਾਲ। ਬਹੁਤ ਕੱਢ
ਜਿਵੇਂ ਦਾ ਮੂੰਹ ਨਹੀਂ ਕਾਲਾ ਕੀਤਾ ਹੁੰਦਾ ਪਿੰਡ 'ਚ।
ਕੰਮ ਕਾਰ ਵਾਲੇ ਬੰਦਿਆਂ ਦੇ ਮੂੰਹ ਕਾਲੇ ਹੁੰਦੇ ਹੀ ਆ ਭਰਾਵਾ।
ਖਬਰਾਂ ਕਿੱਥੋਂ? ਉਹ ਕੰਮ ਤੈਨੂੰ ਜਾਣਦੇ ਆ, ਉਹ ਮੇਰੇ ਸਾਲਾ ਦਾ ਡੱਕਾ ਨਹੀਂ
ਮੇਰੇ ਸਿਰ ਤੇ ਮੇਲਾ ਲਾਇਆ ਯਾਰ ਇਹ ਤਾਂ।
ਆਊ
ਬ੍ਰਾਂਚ ਵਾਲੇ ਧਰਮੇ ਉਹਨਾਂ ਨੇ ਮੂੰਹ ਕਾਲਾ ਕੀਤਾ, ਦੇਖੋ ਇਹਦਾ ਮਿੱਤਰ।
ਉਹਨਾਂ ਦੇ ਨਾਲ ਛਿੱਤਰ ਪਾ ਦੀ ਜਵਾਕਾਂ ਦੇ ਵਿਚਾਰਿਆਂ ਦੇ।
ਭਾਣਾ ਜਵਾਕ ਹੀ ਦੱਸ ਉਹਦਾ, ਤੇਰੇ ਤੇ ਜਿੱਡੇ ਜਵਾਕ ਆ ਉਹਦੇ।
ਉਹ ਲੈ ਹੈਗੇ ਜਵਾਕ ਭੈਣ ਦੇ ਯਾਰ ਨੂੰ ਰੰਨ ਨੂੰ ਜੁੜਦੀ ਵਿਚਾਰੇ ਨੂੰ।
ਚੱਕੋ ਵੀ ਮਿੱਤਰੋ, ਆ ਗਏ ਘਰੇ। ਟਰੈਕਟਰ ਲਾਉਣੇ ਆ, ਫਿਰ ਚੱਲਦੇ ਆ ਘਰ ਨੂੰ ਤੇ ਸੌਂਦੇ ਆ ਜਾ ਕੇ।